ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਬੀਜ ਸੋਧ ਬਾਰੇ, ਜੋ ਕਿ ਬਹੁਤ ਜ਼ਰੂਰੀ ਹੈ, ਪਰ ਆਪਾਂ ਇਹਨੂੰ ਆਮ ਤੌਰ 'ਤੇ ਹੀ ਅਣਗੌਲਿਆਂ ਕਰਦੇ ਹਾਂ। ਅਤੇ ਆਮ ਤੌਰ 'ਤੇ ਜਦੋਂ ਕਿਸਾਨ ਵੀਰਾਂ ਨੂੰ ਪੁੱਛੀਦਾ ਕਿ ਤੁਸੀਂ ਬੀਜ ਸੋਧ ਕੀਤੀ ਸੀ ਪਨੀਰੀ ਬੀਜਣ ਵੇਲੇ, ਤਾਂ ਉਹਨਾਂ ਦਾ ਜਵਾਬ ਹੁੰਦਾ ਨਾ ਦੇ ਵਿੱਚ। ਅਤੇ ਜੇ ਆਪਾਂ ਘਰ ਦਾ ਬੀਜ ਰੱਖਿਆ ਤਾਂ ਉਸ ਤੋਂ ਵੀ ਜ਼ਰੂਰੀ ਹੋ ਜਾਂਦੀ ਹੈ ਬੀਜ ਦੀ ਸੋਧ, ਕਿਉਂਕਿ ਕਈ ਵਾਰ ਆਪਣੀਆਂ ਸਟੋਰੇਜ ਕੰਡੀਸ਼ਨਾਂ ਇਹੋ ਜਿਹੀਆਂ ਹੁੰਦੀਆਂ ਜਿੱਥੇ ਆਪਾਂ ਬੀਜ ਸਾਂਭਿਆ ਹੁੰਦਾ ਕਿ ਮਾਈਕਰੋਬਸ ਹੈ ਜਿਹੜੇ ਆਪਾਂ ਕਹਿ ਲਈਏ ਕਿ ਜੀਵਾਣੂ ਨੇ, ਉੱਲੀਆਂ ਦੇ ਕੀਟਾਣੂ ਨੇ, ਉਹ ਅਟੈਕ ਕਰਦੇ ਆ ਬੀਜ ਨੂੰ, ਤਾਂ ਉਹ ਜਰਮੀਨੇਸ਼ਨ 'ਤੇ ਸਿੱਧਾ ਸਿੱਧਾ ਪ੍ਰਭਾਵ ਪਾਉਂਦੇ ਆ, ਸ਼ੁਰੂਆਤੀ ਗਰੋਥ 'ਤੇ ਪ੍ਰਭਾਵ ਪਾਉਂਦੇ ਆ ਅਤੇ ਜਿਹਦਾ ਸਿੱਧਾ ਸਿੱਧਾ ਜਾ ਕੇ ਝਾੜ ਦੇ ਉੱਤੇ ਅਸਰ ਹੁੰਦਾ। ਬੀਜ ਸੋਧ ਆ ਜਿਹੜੀ, ਉਹ ਇਕੱਲੀ ਬਿਮਾਰੀ ਰੋਕਣ ਵਾਸਤੇ ਨਹੀਂ ਹੁੰਦੀ। ਉਹ ਸ਼ੁਰੂਆ ਜਦੋਂ ਆਪਾਂ ਬੀਜ ਬੀਜਣਾ, ਬੀਜ ਸੋਧ ਕਰਕੇ ਬੀਜ ਬੀਜਦੇ ਹਾਂ, ਉਹਦੀ ਜਰਮੀਨੇਸ਼ਨ ਵੀ ਇੰਪਰੂਵ ਕਰਦੀ ਹੈ, ਪੁੰਗਰਨਾ, ਅਤੇ ਉਹਦੀ ਸ਼ੁਰੂਆਤੀ ਵਾਧੇ ਨੂੰ ਵੀ ਚੰਗਾ ਬਣਾਉਂਦੀ ਹੈ ਅਤੇ ਇੱਕਸਾਰ ਵਾਧੇ ਨੂੰ ਵੀ ਯਕੀਨੀ ਬਣਾਉਂਦੀ ਹੈ। ਅਤੇ ਬੀਜ ਸੋਧ ਆ ਜਿਹੜੀ, ਉਹ ਹੁੰਦਾ ਮਕਸਦ ਉਹਦਾ, ਬੀਜ ਸੋਧ ਕਿਵੇਂ ਕਰਨੀ ਹੁੰਦੀ, ਮਕਸਦ ਉਹਦਾ ਹੁੰਦਾ ਕਿ ਆਪਾਂ ਬੀਜ ਦੇ ਉੱਤੇ ਇੱਕ ਸਰਫੇਸ ਕੋਟਿੰਗ ਬਣਾਉਣੀ ਹੁੰਦੀ ਹੈ, ਇੱਕ ਤਹਿ ਬਣਾਉਣੀ ਹੁੰਦੀ, ਇੱਕ ਪਰਤ ਬਣਾਉਣੀ ਹੁੰਦੀ ਬੀਜ ਦੇ ਆਲੇ ਦੁਆਲੇ, ਜਿਹੜੀ ਕਿ ਬੀਜ ਨੂੰ ਪ੍ਰੋਟੈਕਸ਼ਨ ਦਿੰਦੀ ਹੈ। ਬੀਜ ਸੋਧ ਆਪਾਂ ਉੱਲੀ ਨਾਸ਼ਕਾਂ ਨਾਲ ਵੀ ਕਰਦੇ ਹਾਂ, ਕੀਟਨਾਸ਼ਕਾਂ ਨਾਲ ਵੀ ਕਰਦੇ ਹਾਂ, ਜਾਂ ਬਾਇਓ ਏਜੰਟ ਹੁੰਦੇ ਆ, ਕਈ ਵਾਰ ਆਪਾਂ ਕੋਈ ਜੈਵਿਕ ਕੀਟਨਾਸ਼ਕ, ਉੱਲੀ ਨਾਸ਼ਕ ਵਰਤਦੇ ਹਾਂ, ਜਾਂ ਆਪਾਂ ਕੋਈ ਨਿਊਟਰੀਐਂਟ ਆ, ਕੋਈ ਤੱਤ ਹੈ, ਉਹਦੇ ਨਾਲ ਬੀਜ ਸੋਧ ਕਰਨੀ ਹੈ, ਤਾਂ ਇਹ ਸਾਰੇ ਕਾਸੇ ਨੂੰ ਬੀਜ ਦੇ ਉੱਪਰ ਲੇਪ ਲਗਾਇਆ ਜਾਂਦਾ। ਬੀਜ ਸੋਧ ਦੇ ਵਿੱਚ ਆਮ ਤੌਰ 'ਤੇ ਪਿਛਲੇ ਸਾਲਾਂ ਦੇ ਵਿੱਚ ਜਿਹੜਾ ਮੈਂ ਦੇਖਿਆ ਕਿ ਇੱਕ ਤਾਂ ਆਪਾਂ ਪਾਣੀ ਦੇ ਵਿੱਚ ਘੋਲ ਕੇ ਦਵਾਈ ਉਹ 'ਚ ਬੀਜ ਪਾ ਤਾ, ਇੱਕ ਆਪਾਂ ਬੀਜ ਨੂੰ ਘੱਟੋ ਘੱਟ ਪਾਣੀ ਨਾਲ ਗਿੱਲਾ ਕਰਕੇ ਉਹਦੇ ਉੱਤੇ ਦਵਾਈ ਲਾ ਕੇ ਉਹਦਾ ਇੱਕ ਲੇਪ ਲਾ ਤਾ, ਜਾਂ ਫਿਰ ਬੀਜ ਨੂੰ ਘੱਟੋ ਘੱਟ ਦਵਾਈ ਨੂੰ ਘੱਟੋ ਘੱਟ ਜਿਹੜਾ ਪਾਣੀ ਦੇ ਵਿੱਚ ਘੋਲ ਕੇ, ਮੰਨ ਲਓ ਜਿਹੜੀ ਆਪਾਂ ਦਵਾਈ ਰਿਕਮੈਂਡੇਸ਼ਨ ਦਿੰਦੇ ਹਾਂ ਉਹਨੂੰ ਪੰਜਾਹ ਜਾਂ ਸੌ ਐਮ ਐਲ ਪਾਣੀ 'ਚ ਘੋਲ ਕੇ ਪੰਜ ਸੱਤ ਕਿੱਲੋ ਬੀਜ ਦੇ ਆਲੇ ਦੁਆਲੇ ਛੋਟੀ ਛੋਟੀ ਥੋੜ੍ਹਾ ਥੋੜ੍ਹਾ ਉਹਦੇ ਉੱਤੇ ਤੁਪਕੇ ਸਿੱਟ ਕੇ ਅਤੇ ਉਹਨੂੰ ਆਪਾਂ ਮਿਕਸ ਕਰਤਾ। ਤਾਂ ਜਿਹੜਾ ਆਪਾਂ ਲੇਪ ਲਗਾਉਂਦੇ ਹਾਂ, ਜਿਹੜਾ ਆਪਾਂ ਘੱਟੋ ਘੱਟ ਪਾਣੀ ਦੇ ਨਾਲ ਉਹਦੇ ਉੱਤੇ ਪਰਤ ਚੜ੍ਹਾਉਂਦੇ ਹਾਂ, ਉਹ ਵੱਧ ਕਾਮਯਾਬ ਹੈ, ਕਿਉਂਕਿ ਜਦੋਂ ਆਪਾਂ ਪਾਣੀ ਦੇ ਵਿੱਚ ਘੋਲ ਕੇ ਦਵਾਈ ਉਹਨੂੰ ਡੁਬਾਉਂਦੇ ਬੀਜ ਨੂੰ, ਕਈ ਵਾਰ ਆਪਾਂ ਪਾਣੀ ਲੋੜੋਂ ਵੱਧ ਪਾ ਲੈਂਦੇ ਹਾਂ, ਉਹ ਡਿਲਿਊਟ ਹੋ ਜਾਂਦੀ ਹੈ, ਟੈਕਨੀਕਲ ਡਿਲਿਊਟ ਹੋ ਜਾਂਦਾ ਹੈ। ਅਤੇ ਕਈ ਵਾਰ ਕੀ ਹੁੰਦਾ, ਆਪਾਂ ਪੂਰਾ ਸਮਾਂ ਉਹਨੂੰ ਭਿਉਂਦੇ ਨਹੀਂ ਹੈਗੇ, ਕਈ ਵਾਰ ਦਵਾਈ ਨਹੀਂ ਪੂਰੀ ਘੁਲਦੀ ਹੈਗੀ। ਤਾਂ ਇਹ ਖਾਸ ਗੱਲਾਂ ਨੇ, ਜੇ ਆਪਾਂ ਬੀਜ ਸੋਧ ਕਰਦੇ ਹਾਂ ਤਾਂ ਉਹਦਾ ਆਪਾਂ ਨੂੰ ਪੂਰੇ ਦਾ ਪੂਰਾ ਫਾਇਦਾ ਹੀ ਮਿਲਦਾ, ਬਸ਼ਰਤੇ ਕਿ ਉਹ ਆਪਾਂ ਬੀਜ ਸੋਧ ਸਹੀ ਤਰੀਕੇ ਕੀਤੀ ਹੋਵੇ। ਅਤੇ ਬੀਜ ਸੋਧ ਆ ਜਿਹੜੀ, ਉਹ ਜਿਵੇਂ ਝੋਨੇ ਦੇ ਵਿੱਚ ਹੈ, ਬਾਸਮਤੀ ਦੇ ਵਿੱਚ ਹੈ। ਬਾਸਮਤੀ ਦੇ ਵਿੱਚ ਇੱਕ ਤਾਂ ਆਪਾਂ ਝੋਨੇ ਬਾਸਮਤੀ ਦੇ ਵਿੱਚ ਬੀਜ ਨੂੰ ਬਿਮਾਰੀ ਤੋਂ ਬਚਾਉਣ ਵਾਸਤੇ ਸ਼ੁਰੂਆਤੀ ਜਿਹੜੀ ਫੰਗਸ ਤੋਂ, ਅਤੇ ਪਲੱਸ ਬਾਸਮਤੀ 'ਚ ਝੰਡਾ ਰੋਗ ਵਾਸਤੇ ਉਹ ਵੱਖਰੀ ਟਰੀਟਮੈਂਟ ਆ, ਉਹਦੇ ਵਾਸਤੇ ਆਪਾਂ ਵੱਖਰੀ ਜਾਣਕਾਰੀ ਸਾਂਝੀ ਕਰਾਂਗੇ। ਬੀਜ ਨੂੰ ਸੋਧਣ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਸੀਡ ਆਪਾਂ ਅਪਗ੍ਰੇਡ ਕਰ ਲਈਏ। ਅਪਗ੍ਰੇਡ ਦਾ ਮਤਲਬ ਇਹ ਹੈ ਕਿ ਜਿਹੜਾ ਆਪਾਂ ਬੀਜ ਘਰੇ ਰੱਖਿਆ ਉਹਨੂੰ ਪਾਣੀ ਦੇ ਵਿੱਚ, ਜਿਵੇਂ ਦਸ ਲੀਟਰ ਪਾਣੀ ਹੈ, ਉਹਦੇ ਵਿੱਚ ਜਿੰਨਾ ਕੁ ਬੀਜ ਤੁਹਾਡਾ ਭਿੱਜ ਸਕਦਾ, ਪੰਜ ਕਿੱਲੋ, ਸੱਤ ਕਿੱਲੋ, ਅੱਠ ਕਿੱਲੋ, ਉਹਦੇ ਵਿੱਚ ਡੇਢ ਕਿੱਲੋ ਨਮਕ ਘੋਲ ਲਓ ਅਤੇ ਉਹਦੇ ਵਿੱਚ ਸੀਡ ਆ ਜਿਹੜਾ ਭਿਉਂ ਦਿਓ ਬੀਜ। ਹਲਕਾ ਬੀਜ ਉੱਪਰ ਆ ਜਾਊ, ਉਹਨੂੰ ਸਾਈਡ 'ਤੇ ਕੱਢ ਦਿਓ। ਬਾਕੀ ਬੀਜ ਨੂੰ ਤਿੰਨ ਚਾਰ ਵਾਰ ਸਾਫ਼ ਪਾਣੀ ਨਾਲ ਧੋ ਕੇ ਫਿਰ ਉਹਨੂੰ ਜਿਹੜਾ ਹੈਗਾ ਟਰੀਟਮੈਂਟ ਕਰ ਦਿਓ। ਇਹਦੇ ਨਾਲ ਤੁਹਾਡਾ ਬੀਜ ਅਪਗ੍ਰੇਡ ਹੋ ਜੂ, ਮਤਲਬ ਕਿ ਉਹਦੇ ਵਿੱਚੋਂ ਮਾੜਾ ਹਲਕਾ ਜਿਹੜਾ ਹੈਗਾ, ਜਿਹਦਾ ਵਿਗਰ ਹੀ ਹੈ ਨਹੀਂ, ਜਿਹੜਾ ਝਾੜ ਦੇਣ ਦੇ ਸਮਰੱਥ ਨਹੀਂ ਜਾਂ ਜਿਹੜਾ ਜਰਮੀਨੇਸ਼ਨ ਹੀ ਨਹੀਂ ਕਰ ਸਕਦਾ, ਉਹ ਬੀਜ ਤੁਹਾਡਾ ਸਾਈਡ 'ਤੇ ਹੋ ਜੂ। ਉਦੋਂ ਬਾਅਦ ਫਿਰ ਬੀਜ ਸੋਧ ਕਰਨੀ ਹੈ, ਚਾਹੇ ਝੋਨਾ ਚਾਹੇ ਬਾਸਮਤੀ ਹੈ। ਕਾਰਬਨਡਾਜ਼ਮ ਪਲੱਸ ਮੈਨਕੋਜਬ ਟੈਕਨੀਕਲ ਹੈ, ਸਪ੍ਰਿੰਟ ਪਝੱਤਰ ਡਬਲਿਊ ਐਸ ਦੇ ਨਾਂ 'ਤੇ ਜਿਹੜਾ ਇਹ ਟੈਕਨੀਕਲ ਆਉਂਦਾ, ਤਿੰਨ ਗ੍ਰਾਮ ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਤੁਸੀਂ ਇਹਦੀ ਟਰੀਟਮੈਂਟ ਕਰ ਲੈਣੀ। ਮਤਲਬ ਕਿ ਜੇ ਏਕੜ ਵਾਸਤੇ ਆਪਾਂ ਛੇ ਕਿੱਲੋ ਬੀਜ ਵਰਤਣਾ ਤਾਂ ਅਠਾਰਾਂ ਗ੍ਰਾਮ, ਅਤੇ ਜੇ ਅੱਠ ਕਿੱਲੋ ਬੀਜ ਵਰਤਣਾ ਚੌਵੀ ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ ਦਵਾਈ ਨੂੰ ਅੱਸੀ ਤੋਂ ਸੌ ਐਮ ਐਲ ਪਾਣੀ ਦੇ ਵਿੱਚ ਘੋਲ ਕੇ ਅਤੇ ਉਹਦੇ ਉੱਪਰ ਥੋੜ੍ਹੀ ਥੋੜ੍ਹੀ ਦਵਾਈ ਹੈ ਜਿਹੜੀ ਉਹ ਬੀਜ ਦੇ ਲਾ ਕੇ ਅਤੇ ਬੀਜ ਨੂੰ ਜਿਹੜਾ ਹੈਗਾ ਮਿਕਸ ਕਰ ਦੇਣਾ ਹੱਥਾਂ ਦੇ ਨਾਲ। ਉਹਨੂੰ ਹੱਥਾਂ ਦੇ ਉੱਤੇ ਦਸਤਾਨੇ ਵਗੈਰਾ ਚੜ੍ਹਾ ਕੇ ਅਤੇ ਉਹਨੂੰ ਤੁਸੀਂ ਮਿਕਸ ਕਰ ਦੇਣਾ। ਉਦੋਂ ਪਹਿਲਾਂ ਬੀਜ ਜਿਹੜਾ ਪੰਜ ਸੱਤ ਘੰਟੇ, ਦਸ ਘੰਟੇ ਪਾਣੀ ਦੇ ਵਿੱਚ ਭਿਉਂ ਕੇ ਜ਼ਰੂਰ ਰੱਖੋ। ਅਤੇ ਸੀਡ ਅਪਗ੍ਰੇਡ ਜਿਵੇਂ ਤੁਹਾਨੂੰ ਮੈਂ ਦੱਸਿਆ, ਇਵੇਂ ਹੀ ਬਾਸਮਤੀ ਹੈ, ਇਵੇਂ ਹੀ ਝੋਨਾ। ਬੀਜ ਸੋਧ ਕੇ ਬੀਜੋਗੇ ਤਾਂ ਆਪਾਂ ਨੂੰ ਉਸ ਚੀਜ਼ ਦਾ ਲਾਜ਼ਮੀ ਫਾਇਦਾ ਮਿਲੂਗਾ। ਇਹ ਤੋਂ ਬਾਅਦ ਮੈਂ ਤੁਹਾਡੇ ਨਾਲ ਬੀਜ ਦੀ ਜਰਮੀਨੇਸ਼ਨ ਜਾਂ ਬੀਜ ਨੂੰ ਜਿਹੜਾ ਹੈਗਾ ਸਟਰੈਸ ਤੋਂ ਬਚਾਉਣ ਵਾਸਤੇ, ਖਾਸ ਤੌਰ 'ਤੇ ਸਿੱਧੀ ਬਿਜਾਈ 'ਚ ਆਪਾਂ ਜਰਮੀਨੇਸ਼ਨ ਉਹਦੀ ਇੰਪਰੂਵ ਕਿਵੇਂ ਕਰ ਸਕਦੇ, ਹੋਰ ਤਾਕਤ ਦੇਣ ਵਾਸਤੇ, ਇਹਦੇ ਬਾਰੇ ਵੱਖਰੀ ਵੀਡੀਓ 'ਚ ਗੱਲ ਕਰਾਂਗੇ। ਬਹੁਤ ਬਹੁਤ ਧੰਨਵਾਦ।